ਸਵਾਗਤ ਹੈ। ਅੱਜ ਆਪਾਂ ਗਿਆਨੀ ਹਰਪ੍ਰੀਤ ਸਿੰਘ, ਅਕਾਲ ਤਖਤ ਦੇ ਸਾਬਕਾ ਜਥੇਦਾਰ, ਉਹਨਾਂ ਦੇ ਇੱਕ ਭਾਸ਼ਣ ਤੇ ਨਜ਼ਰ ਮਾਰ ਰਹੇ ਹਾਂ। ਸਿਰਲੇਖ ਹੈ ਪੰਥ ਨਾਲ ਕੀਤੀ ਗੱਦਾਰੀ ਦਾ ਪਰਦਾਫਾਸ਼। ਕਾਫੀ ਕਹਿ ਲਓ ਸਿੱਧਾ ਤੇ ਤਿੱਖਾ ਸਿਰਲੇਖ ਹੈ।
ਹਾਂਜੀ, ਬਿਲਕੁਲ। ਸਿਰਲੇਖ ਤੋਂ ਹੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਗੱਲ ਬਹੁਤ ਸਪਸ਼ਟ ਤੇ ਸ਼ਾਇਦ ਸਖਤ ਹੋਵੇਗੀ।
ਹਾਂ, ਤੇ ਇਹ ਸਿੱਧਾ ਨਿਸ਼ਾਨਾ ਸਾਧਦਾ ਹੈ ਜਿਹੜੀਆਂ ਸਿੱਖ ਧਾਰਮਿਕ ਸੰਸਥਾਵਾਂ ਨੇ, ਉਹਨਾਂ ਵਿੱਚ ਸਿਆਸੀ ਦਖਲ ਦੀ ਗੱਲ ਕਰਦਾ ਹੈ ਤੇ ਪਿਛਲੇ ਸਾਲਾਂ ਦੀਆਂ ਕਾਰਵਾਈਆਂ ਤੇ।
ਹਾਂਜੀ, ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਆਪਾਂ ਸਮਝੀਏ ਕਿ ਇਸ ਭਾਸ਼ਣ 'ਚ ਮੁੱਖ ਗੱਲਾਂ, ਮੁੱਖ ਦਾਅਵੇ ਕੀ ਨੇ।
ਬਿਲਕੁਲ। ਚਲੋ ਫਿਰ ਇਸ ਨੂੰ ਥੋੜਾ ਖੋਲਦੇ ਹਾਂ। ਪਹਿਲਾ ਵੱਡਾ ਨੁਕਤਾ, ਵੱਡਾ ਇਲਜ਼ਾਮ ਕੀ ਲਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ?
ਸਭ ਤੋਂ ਪਹਿਲਾਂ ਤੇ ਬਹੁਤ ਹੀ ਮਤਲਬ ਗੰਭੀਰ ਗੱਲ, ਉਹ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਪਾਸੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਇਹਨਾਂ ਦੋਹਾਂ ਮਹਾਨ ਤਖਤਾਂ ਵਿਚਕਾਰ ਨਾ ਜਾਣਬੁੱਝ ਕੇ ਟਕਰਾਅ ਪੈਦਾ ਕੀਤਾ ਗਿਆ।
ਅੱਛਾ, ਜਾਣਬੁੱਝ ਕੇ।
ਹਾਂਜੀ, ਉਹਨਾਂ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਇੱਕ ਖਾਸ ਵਿਅਕਤੀ ਦੀ ਸਿਆਸਤ ਬਚਾਉਣ ਲਈ ਹੋਇਆ ਹੈ। ਇਸ਼ਾਰਾ ਸਾਫ਼ ਹੈ, Sukhbir Badal ਵੱਲ ਜਾਂਦਾ ਹੈ ਤੇ ਉਹ ਇਸ ਨੂੰ ਨਜਾਇਜ਼ ਦਖਲਅੰਦਾਜ਼ੀ ਕਹਿੰਦੇ ਨੇ।
ਦੋ ਤਖਤਾਂ 'ਚ ਟਕਰਾਅ, ਇਹ ਤਾਂ ਬਹੁਤ ਵੱਡੀ ਗੱਲ ਹੈ, ਪਰ ਉਹ ਸਿਰਫ ਇੱਥੇ ਹੀ ਨਹੀਂ ਰੁਕਦੇ, ਹੈ ਨਾ?
ਨਹੀਂ, ਬਿਲਕੁਲ ਨਹੀਂ। ਉਹ ਇਸ ਨੂੰ ਅੱਗੇ ਜੋੜਦੇ ਨੇ ਪਿਛਲੇ ਸਿਆਸੀ ਗੱਠਜੋੜ ਨਾਲ, ਮਤਲਬ ਜਦੋਂ ਉਹ ਖੁਦ ਜਥੇਦਾਰ ਸੀਗੇ ਤੇ ਅਕਾਲੀ ਦਲ ਦਾ ਗੱਠਜੋੜ ਸੀ ਭਾਜਪਾ ਆਰਐਸਐਸ ਨਾਲ।
ਅੱਛਾ, ਹਾਂ।
ਉਦੋਂ ਉਹ ਕਹਿੰਦੇ ਨੇ ਉਹਨਾਂ ਤੇ ਦਬਾਅ ਪਾਇਆ ਗਿਆ ਸੀ, ਮਤਲਬ ਅਕਾਲੀ ਲੀਡਰਸ਼ਿਪ ਵੱਲੋਂ, ਕਿ ਤੁਸੀਂ ਭਾਜਪਾ ਜਾਂ ਆਰਐਸਐਸ ਖਿਲਾਫ ਨਾ ਥੋੜਾ ਨਰਮ ਬੋਲੋ, ਬਿਆਨਬਾਜ਼ੀ ਨਰਮ ਰੱਖੋ।
ਅੱਛਾ, ਮਤਲਬ ਉਦੋਂ ਗੱਠਜੋੜ ਸੀ ਤੇ ਨਰਮੀ, ਤੇ ਹੁਣ ਜਦੋਂ ਨਹੀਂ ਹੈ ਤਾਂ।
ਹਾਂ, ਉਹੀ ਉਹ ਵਿਰੋਧਾਭਾਸ ਦਿਖਾ ਰਹੇ ਨੇ ਕਿ ਉਦੋਂ ਸਿਆਸਤ ਹੋਰ ਸੀ, ਹੁਣ ਹੋਰ ਹੈ।
ਇਹ ਗੱਲ ਤਾਂ ਕਾਫੀ ਦਿਲਚਸਪ ਮੋੜ ਲਿਆਉਂਦੀ ਹੈ। ਤੇ ਇਸੇ ਨਾਲ ਜੁੜੀ ਉਹ ਗੱਦਾਰ ਵਾਲੀ ਗੱਲ ਵੀ ਕਰਦੇ ਨੇ।
ਹਾਂਜੀ, ਬਿਲਕੁਲ। ਉਹ ਕਹਿੰਦੇ ਨੇ ਕਿ ਕੁਝ ਲੋਕਾਂ ਨੂੰ, ਜਿਵੇਂ ਮਨਪ੍ਰੀਤ ਸਿੰਘ ਯਾਲੀ, ਉਹਨਾਂ ਨੂੰ ਗੱਦਾਰ ਕਿਹਾ ਗਿਆ, ਪਰ ਗਿਆਨੀ ਜੀ ਦੇ ਹਿਸਾਬ ਨਾਲ ਉਹ ਤਾਂ ਅਕਾਲ ਤਖਤ ਦੇ ਹੁਕਮਨਾਮੇ ਨਾਲ ਖੜੇ ਸੀ। ਤੇ ਦੂਜੇ ਪਾਸੇ ਉਹਨਾਂ ਦਾ ਇਸ਼ਾਰਾ ਹੈ ਕਿ ਜਿਨ੍ਹਾਂ ਨੇ ਅਸਲ 'ਚ ਪੰਥ ਦਾ ਨੁਕਸਾਨ ਕੀਤਾ, ਉਹ ਆਪਣੇ ਆਪ ਨੂੰ ਪੰਥਪ੍ਰਸਤ ਦੱਸੀ ਜਾਂਦੇ ਨੇ।
ਤੇ ਉਹ ਯਾਲੀ ਦੀ ਨਿਯੁਕਤੀ ਦਾ ਬਚਾਅ ਕਿਵੇਂ ਕਰਦੇ ਨੇ?
ਉਹ ਤਖਤ ਦੀ ਮਰਿਆਦਾ ਦਾ ਹਵਾਲਾ ਦਿੰਦੇ ਨੇ। ਕਹਿੰਦੇ ਨੇ ਕਿ ਪੁਰਾਣੀਆਂ ਮਿਸਾਲਾਂ ਹੈਗੀਆਂ ਨੇ ਤੇ ਮਰਿਆਦਾ ਮੁਤਾਬਿਕ ਕਿਸੇ ਪਤਿਤ ਵਿਅਕਤੀ, ਮਤਲਬ ਜੋ ਧਰਮ ਤੋਂ ਖਾਰਿਜ ਹੋਵੇ, ਉਸ ਨੂੰ ਵੀ ਸਲਾਹ ਮਸ਼ਵਰੇ ਲਈ ਬੁਲਾਇਆ ਜਾ ਸਕਦਾ, ਭਾਵੇਂ ਉਸ ਨੂੰ ਬਾਅਦ 'ਚ ਤਖਤ ਤੇ ਪੇਸ਼ ਹੋਣਾ ਪਵੇ।
ਅੱਛਾ, ਮਤਲਬ ਉਹ ਆਪਣੇ ਫੈਸਲੇ ਨੂੰ ਧਾਰਮਿਕ ਰਵਾਇਤਾਂ ਦੇ ਅੰਦਰ ਹੀ ਰੱਖ ਰਹੇ ਨੇ।
ਹਾਂਜੀ, ਇਹੀ ਕੋਸ਼ਿਸ਼ ਹੈ।
ਠੀਕ ਹੈ, ਪਰ ਇਹ ਗੱਲ ਸਿਰਫ ਇਹਨਾਂ ਕੁਝ ਘਟਨਾਵਾਂ ਤੱਕ ਹੀ ਸੀਮਿਤ ਨਹੀਂ, ਉਹ ਪਿਛਲੇ ਪੂਰੇ ਸ਼ਾਸਨਕਾਲ ਤੇ ਵੀ ਮਤਲਬ ਸਵਾਲ ਚੁੱਕਦੇ ਨੇ।
ਹਾਂ, ਬਿਲਕੁਲ। ਇਹ ਭਾਸ਼ਣ ਇੱਕ ਤਰ੍ਹਾਂ ਨਾਲ ਪਿਛਲੇ ਕੋਈ 15 ਸਾਲਾਂ ਦਾ ਲੇਖਾ ਜੋਖਾ ਹੈ ਤੇ ਬਹੁਤ ਹੀ ਕਹਿ ਲਓ ਤਿੱਖੀ ਆਲੋਚਨਾ ਹੈ।
ਕੀ ਕੀ ਮੁੱਖ ਨੁਕਤੇ ਨੇ ਉਸ ਆਲੋਚਨਾ ਵਿੱਚ?
ਕਈ ਨੇ, ਜਿਵੇਂ ਉਹ ਕਹਿੰਦੇ ਨੇ ਕਿ ਆਮ ਸਿੱਖਾਂ ਦੀਆਂ ਸ਼ਿਕਾਇਤਾਂ, ਮੰਨ ਲਓ ਥਾਣੇ 'ਚ ਕਿਸੇ ਦੀ ਦਸਤਾਰ ਉਤਾਰਤੀ ਜਾਂ ਦਾੜ੍ਹੀ ਦੀ ਬੇਅਦਬੀ ਹੋਈ, ਇਹਨਾਂ ਨੂੰ ਅਣਗੌਲਿਆ ਕੀਤਾ ਗਿਆ।
ਇੱਥੋਂ ਤੱਕ ਕਿ ਪਾਣੀਆਂ ਦੇ ਮੁੱਦੇ ਤੇ ਜੋ ਹੁਣ ਸਟੈਂਡ ਲਿਆ ਜਾ ਰਿਹਾ ਹੈ, ਉਸ ਤੇ ਵੀ ਸਵਾਲ ਹੈ ਕਿ ਪਹਿਲਾਂ ਕਿਉਂ ਨਹੀਂ? ਤੇ ਸਭ ਤੋਂ ਵੱਡਾ ਦੋਸ਼ ਸ਼ਾਇਦ ਇਹੀ ਹੈ ਕਿ ਪੰਥ ਤੇ ਪੰਜਾਬ ਨਾਲੋਂ ਪਰਿਵਾਰ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਗਈ।
ਪਰਿਵਾਰ ਨੂੰ ਪੰਥ ਤੋਂ ਉੱਪਰ ਰੱਖਿਆ ਗਿਆ, ਇਹ ਇਲਜ਼ਾਮ ਹੈ।
ਹਾਂਜੀ, ਮੋਟਾ-ਮੋਟਾ ਇਹੀ ਨਿਚੋੜ ਹੈ ਉਹਨਾਂ ਦੀ ਆਲੋਚਨਾ ਦਾ।
ਇਹ ਸਾਰੀ ਆਲੋਚਨਾ ਤੋਂ ਬਾਅਦ ਕੀ ਉਹ ਅੱਗੇ ਦਾ ਕੋਈ ਰਸਤਾ ਜਾਂ ਕੋਈ ਚੇਤਾਵਨੀ ਵੀ ਦਿੰਦੇ ਨੇ?
ਹਾਂ ਬਿਲਕੁਲ, ਉਹ ਸਾਫ਼ ਕਹਿੰਦੇ ਨੇ ਕਿ ਇੱਕ ਬਦਲਵੀਂ ਲਹਿਰ, ਕੋਈ ਨਵੀਂ ਪਾਰਟੀ, ਉਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਤੇ ਬਹੁਤ ਸਖਤ ਸ਼ਬਦਾਂ 'ਚ ਚੇਤਾਵਨੀ ਦਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨਾਲ ਭਵਿੱਖ 'ਚ ਕੋਈ ਵੀ ਸਮਝੌਤਾ ਕਰਨਾ ਉਹ ਖੁਦਕੁਸ਼ੀ ਹੋਵੇਗੀ।
ਖੁਦਕੁਸ਼ੀ? ਇੰਨੇ ਸਖਤ ਸ਼ਬਦ?
ਹਾਂਜੀ, ਕਹਿੰਦੇ ਨੇ ਜਿਨ੍ਹਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਉਹਨਾਂ ਨੂੰ ਵਾਪਸ ਲਿਆਉਣ ਦਾ ਕੋਈ ਫਾਇਦਾ ਨਹੀਂ।
ਤੇ ਇਸ ਬਦਲਾਅ ਲਈ ਜਾਂ ਇਸ ਲੜਾਈ ਲਈ ਨੌਜਵਾਨਾਂ ਨੂੰ ਕੋਈ ਖਾਸ ਸੰਦੇਸ਼ ਹੈ?
ਹਾਂ, ਨੌਜਵਾਨਾਂ ਨੂੰ ਤਾਂ ਉਹ ਖਾਸ ਤੌਰ ਤੇ ਸੰਬੋਧਨ ਕਰਦੇ ਨੇ। ਕਹਿੰਦੇ ਨੇ ਕਿ ਸੋਸ਼ਲ ਮੀਡੀਆ, ਯਾਨੀ ਤੁਹਾਡਾ ਮੋਬਾਈਲ, ਇਹੀ ਤੁਹਾਡਾ ਹਥਿਆਰ ਹੈ।
ਅੱਛਾ, ਮੋਬਾਈਲ ਹਥਿਆਰ ਹੈ?
ਹਾਂ, ਤੇ ਇਸ ਨੂੰ ਵਰਤੋ। ਜਿਹੜੇ ਵਿਰੋਧੀ ਝੂਠੇ ਬਿਰਤਾਂਤ, ਮਤਲਬ ਨੈਰੇਟਿਵ ਬਣਾਉਂਦੇ ਨੇ, ਉਹਨਾਂ ਨੂੰ ਤੋੜੋ। ਨੈਰੇਟਿਵ ਨੂੰ ਕ੍ਰੈਕ ਕਰਨਾ। ਤੇ ਨਾਲ ਇਹ ਵੀ ਕਹਿੰਦੇ ਨੇ ਕਿ ਜਿੱਤਣ ਲਈ ਪੈਸਾ ਨਹੀਂ, ਹੌਸਲਾ ਚਾਹੀਦਾ ਹੈ। ਜਿੱਤਣ ਲਈ ਹੌਸਲੇ ਚਾਹੀਦੇ ਨੇ। ਕਾਫੀ ਜੋਸ਼ ਭਰਨ ਵਾਲੀ ਗੱਲ ਹੈ ਇਹ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਸ ਭਾਸ਼ਣ ਦਾ ਨਿਚੋੜ ਕੀ ਨਿਕਲਦਾ ਹੈ? ਇੱਕ ਤਾਂ ਇਹ ਪਿਛਲੀ ਲੀਡਰਸ਼ਿਪ, ਖਾਸ ਕਰਕੇ ਬਾਦਲ ਪਰਿਵਾਰ ਦੀ ਜ਼ਬਰਦਸਤ ਆਲੋਚਨਾ ਹੈ। ਸਿਆਸੀ ਦਖਲ, ਪਖੰਡ, ਪੰਥਕ ਹਿੱਤਾਂ ਦੀ ਅਣਦੇਖੀ, ਇਹ ਸਾਰੇ ਇਲਜ਼ਾਮ ਨੇ। ਤੇ ਦੂਜਾ, ਇਹ ਇੱਕ ਤਰ੍ਹਾਂ ਨਾਲ ਭਵਿੱਖ ਲਈ ਸੱਦਾ ਹੈ, ਬਦਲਾਅ ਦਾ ਤੇ ਸਾਵਧਾਨ ਰਹਿਣ ਦਾ।
ਬਿਲਕੁਲ। ਤੇ ਇਹ ਭਾਸ਼ਣ ਨਾ ਉਹੀ ਪੁਰਾਣਾ ਪਰ ਹਮੇਸ਼ਾ ਮੌਜੂਦ ਰਹਿਣ ਵਾਲਾ ਸਵਾਲ ਖੜਾ ਕਰਦਾ ਹੈ, ਸਿੱਖ ਸਿਆਸਤ ਵਿੱਚ ਧਰਮ ਤੇ ਸਿਆਸਤ ਦਾ ਰਿਸ਼ਤਾ, ਧਾਰਮਿਕ ਅਹੁਦਾ ਤੇ ਸਿਆਸੀ ਤਾਕਤ।
ਹਾਂ, ਇਹ ਹਮੇਸ਼ਾ ਹੀ ਇੱਕ ਗੁੰਝਲਦਾਰ ਮਸਲਾ ਰਿਹਾ ਹੈ।
ਹਾਂਜੀ, ਤੇ ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਜਦੋਂ ਧਾਰਮਿਕ ਸੰਸਥਾਵਾਂ ਦੀ ਸਿਆਸੀ ਕੰਮਾਂ ਲਈ ਵਰਤੋਂ ਦੇ ਇੰਨੇ ਗੰਭੀਰ ਇਲਜ਼ਾਮ ਲੱਗਣ, ਤਾਂ ਫਿਰ ਜਵਾਬਦੇਹੀ ਕਿਵੇਂ ਤੈਅ ਹੋਵੇ? ਅਸਲ 'ਚ ਜਵਾਬਦੇਹੀ ਦਾ ਮਤਲਬ ਕੀ ਰਹਿ ਜਾਂਦਾ ਹੈ ਸਾਰੇ ਮਾਹੌਲ 'ਚ? ਇਹ ਇੱਕ ਵੱਡਾ ਸਵਾਲ ਹੈ ਜਿਸ ਤੇ ਵਿਚਾਰ ਕਰਨ ਦੀ ਲੋੜ ਹੈ।